ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੀਆਂ ਰੂਹਾਂ ਫਕੀਰੀ ਦੇ ਨਾਲ ਪਿਆਰ ਕਰਦੀਆਂ ਹੈ, ਫਕੀਰੀ ਪਾਉਣਾ ਚਾਹੁੰਦੀਆਂ ਹੈ, ਸੋ ਉਹ ਮਾਲਕ ਦੇ ਰੰਗ ਵਿੱਚ ਆਪਣੇ ਆਪ ਨੂੰ ਰੂਹ ਰੰਗਣਾ ਚਾਹੁੰਦੀ ਹੈ ਤੇ ਉਹਦੇ ਲਈ ਸਾਨੂੰ ਕਿਹੜੇ ਕਰਮ ਕਰਨੇ ਜ਼ਰੂਰੀ ਹੈ ਤੇ ਜਿਹਦੇ ਨਾਲ ਉਹ ਮਾਲਕ ਦੀ ਕਿਰਪਾ ਹੋਵੇ ਤਾਂ ਅਸੀਂ ਸਿਰਫ ਉਸ ਮਾਲਕ ਦੇ ਬਣ ਕੇ ਹੀ ਰਹਿ ਜਾਈਏ। ਸੋ ਕੁਝ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰਨਾ ਪੈਂਦਾ ਹੈ ਤੇ ਆਪਣੇ ਆਪ ਉਹ ਮਾਲਕ ਜਿਹੜਾ ਮਿਲ ਜਾਂਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ ਜਿਹਦੇ ਨਾਲ ਅਸੀਂ ਪਰਮਾਤਮਾ ਦੇ ਬਹੁਤ ਹੀ ਨਜ਼ਦੀਕ ਹੋ ਸਕਦੇ ਹਾਂ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ 5 ਤੋਂ 10 ਮਿੰਟ ਦਾ ਸਮਾਂ ਹੀ ਇੱਕ ਇਨਸਾਨ ਨੂੰ ਕੱਢਣਾ ਮੁਸ਼ਕਲ ਹੋ ਜਾਂਦਾ ਹੈ ਤੇ 8-9 ਮਿੰਟ ਦੀ ਜੋ ਆਪਾਂ ਇਹ ਵੀਡੀਓ ਬਣਾਉਂਦੇ ਹਾਂ, ਸੋ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਨੂੰ ਪੂਰੀ ਸੁਣੋ ਤਾਂ ਕਿ ਗੱਲ ਜਿਹੜੀ ਤੁਹਾਡੇ ਸਮਝ ਵਿੱਚ ਆ ਸਕੇ, ਕਿਉਂਕਿ ਅਸੀਂ ਹਰ ਇੱਕ ਦਾ ਕਮੈਂਟ ਵੀ ਜੇਕਰ ਦੱਸਦੇ ਹਾਂ, ਕਦੇ ਵੀ ਇਹ ਨਹੀਂ ਹੈ ਕਿ ਸ਼ਾਰਟ ਵਿੱਚ ਮੇਨ ਗੱਲ ਸਮਝਾ ਦਿੱਤੀ। ਸੋ ਚੰਗੀ ਤਰ੍ਹਾਂ ਕੋਸ਼ਿਸ਼ ਕਰੀਦੀ ਆ ਕਿ ਗੱਲ ਤੁਹਾਡੀ ਸਮਝ ਵਿੱਚ ਆ ਸਕੇ। ਸੋ ਕਮੈਂਟ ਵੀ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੀਦੀ ਆ। ਵੀਡੀਓ ਵੱਡੀ ਹੋ ਜਾਂਦੀ, ਇਸ ਕਰਕੇ ਇੱਕ ਦੋ ਕਮੈਂਟ ਹੀ ਜਿਹੜੇ ਵੀਡੀਓ ਵਿੱਚ ਦੱਸ ਹੁੰਦੇ ਆ। ਸੋ ਬੇਨਤੀ ਕਰਦੇ ਆ ਕਿ ਇਹ ਸਮਾਂ ਤੁਸੀਂ ਕਦੇ ਹੱਥੋਂ ਨਾ ਗਵਾਓ, ਵੀਡੀਓ ਨੂੰ ਪੂਰੀ ਸੁਣੋ, ਸਮਝੋ, ਤਾਂ ਹੀ ਜ਼ਿੰਦਗੀ ਵਿੱਚ ਸੁਧਾਰ ਆਵੇਗਾ। ਕੁਝ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦੇ ਸਵਾਲ ਤੁਹਾਨੂੰ ਆਪਣੇ ਆਪ ਵੀ ਮਿਲ ਸਕਦੇ ਆ। ਸੋ ਕਈਆਂ ਦੇ ਸਵਾਲ ਕੀਤੇ ਹੁੰਦੇ ਆ ਜੋ ਅਸੀਂ ਉਹਨਾਂ ਦੇ ਕਮੈਂਟਾਂ ਦੇ ਜਵਾਬ ਦਿੰਦੇ ਆ। ਸੋ ਉਹ ਜ਼ਰੂਰੀ ਨਹੀਂ ਹੈ ਕਿ ਕਿਸੇ ਇੱਕ ਦਾ ਸਵਾਲ ਹੈ, ਤੁਹਾਡੀ ਜ਼ਿੰਦਗੀ ਦੇ ਨਾਲ ਵੀ ਜੁੜਿਆ ਹੋ ਸਕਦਾ ਹੈ। ਸੋ ਤੁਹਾਨੂੰ ਆਪਣੇ ਆਪ ਬਿਨਾਂ ਮਿਹਨਤ ਕੀਤਿਆਂ ਹੀ ਕਿਸੇ ਸਵਾਲ ਦਾ ਜਵਾਬ ਮਿਲ ਜਾਵੇਗਾ ਤੇ ਇਸ ਤੋਂ ਵੱਡੀ ਪਰਮਾਤਮਾ ਦੀ ਕੋਈ ਕਿਰਪਾ ਨਹੀਂ ਹੋ ਸਕਦੀ ਹੋਰ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਆ ਜੀ ਪਹਿਲਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਸੁਣਦੀ ਹਾਂ ਤੇ ਜਿੰਨਾ ਚਿਰ ਵੀਡੀਓ ਨਾ ਸੁਣਾਂ ਤੇ ਮਨ ਨੂੰ ਚੈਨ ਨਹੀਂ ਮਿਲਦਾ। ਸੋ ਇਸੇ ਤਰ੍ਹਾਂ ਦਾ ਇੱਕ ਹੋਰ ਕਮੈਂਟ ਹੈ ਕਿ ਮੈਂ ਵੀ ਤੁਹਾਡੀਆਂ ਸਾਰੀਆਂ ਵੀਡੀਓ ਸੁਣਦੀ ਹਾਂ, ਮਨ ਨੂੰ ਸਕੂਨ ਮਿਲ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕਮੈਂਟ ਕਾਫੀ ਰੂਹਾਂ ਦੇ ਆਉਂਦੇ ਹੈ। ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨਾ ਜ਼ਿਆਦਾ ਸਾਡੇ ਚੈਨਲ ਨੂੰ ਪਿਆਰ ਦਿੰਦੇ ਹੋ। ਸੋ ਗੱਲ ਮੇਨ ਤਾਂ ਇਹ ਹੈ ਕਿ ਤੁਸੀਂ ਵੀਡੀਓ ਨੂੰ ਦਿਲੋਂ ਸੁਣਦੇ ਹੋ। ਸੋ ਜਿਹੜਾ ਇਨਸਾਨ ਮਨੋਂ ਕੋਈ ਕੰਮ ਕਰੇ, ਸੋ ਉਹਦੇ ਵਿੱਚ ਚੈਨ ਵੀ ਮਿਲਦਾ, ਸਕੂਨ ਮਿਲਦਾ ਹੈ। ਸੋ ਗੱਲ ਨੂੰ ਸੁਣਨਾ, ਸਮਝਣਾ, ਅਮਲ ਕਰਨਾ, ਸੋ ਇਹਦੇ ਵਿੱਚ ਹੀ ਜਿਹੜਾ ਆਨੰਦ ਆਪਾਂ ਨੂੰ ਆਉਂਦਾ ਹੈ। ਸੋ ਇਸ ਕਰਕੇ ਜਦੋਂ ਤੁਸੀਂ ਕੋਈ ਵੀ ਕੰਮ ਮਨ ਲਗਾ ਕੇ ਕਰੋਗੇ ਤਾਂ ਤੁਹਾਨੂੰ ਚੰਗਾ ਲੱਗੇਗਾ। ਸੋ ਤੁਸੀਂ ਮਨ ਲਗਾ ਕੇ ਸਾਡੀ ਵੀਡੀਓ ਸੁਣਦੇ ਹੋ, ਸਮਝਦੇ ਹੋ, ਤਾਂ ਤੁਹਾਨੂੰ ਚੰਗੀਆਂ ਲੱਗਦੀਆਂ ਆ ਜੀ। ਸੋ ਇਸੇ ਤਰ੍ਹਾਂ ਮਾਲਕ ਦੀ ਤੁਹਾਡੇ 'ਤੇ ਕਿਰਪਾ ਬਣੀ ਰਹੇ, ਇਸੇ ਤਰ੍ਹਾਂ ਤੁਸੀਂ ਪਰਮਾਤਮਾ ਦੀ ਸੇਵਾ ਕਰਦੇ ਰਹੋ, ਚੰਗੀਆਂ ਗੱਲਾਂ ਸੁਣੋ, ਚੰਗਾ ਸੁਣੋ, ਚੰਗਾ ਬੋਲੋ ਅਤੇ ਚੰਗਾ ਹੀ ਦੇਖੋ। ਇੰਨੀ ਕਿਰਪਾ ਮਾਲਕ ਸਦਾ ਬਣਾ ਕੇ ਰੱਖੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਬੰਦਗੀ ਸਮੇਂ ਕਿਹੜਾ ਜਾਪ ਕਰਨਾ ਚਾਹੀਦਾ ਹੈ, ਪਲੀਜ਼ ਸਾਨੂੰ ਦੱਸੋ, ਲੱਖ ਦਾਤਾ ਪੀਰ ਜੀ ਦਾ ਕਿਹੜਾ ਜਾਪ ਕਰੀਏ? ਸੋ ਇਹ ਲਿਖਦੇ ਆ। ਸੋ ਦੇਖੋ, ਜਿਹੜਾ ਵੀ ਨਾਮ ਸ਼ਬਦ ਤੁਹਾਡੇ ਕੋਲ ਹੈ ਤੁਸੀਂ ਕਰ ਸਕਦੇ ਆ। ਆਪਾਂ ਇੱਕ ਕਲਮਾ ਦੱਸਿਆ ਹੈ, ਇੱਕ ਦੋ ਦਿਨ ਸ਼ਾਇਦ ਪਹਿਲਾਂ ਵੀਡੀਓ ਬਣੀ ਹੈ, ਕਿਉਂਕਿ ਇੰਨੇ ਯਾਦ ਵੀ ਨਹੀਂ ਰਹਿੰਦਾ। ਵੀਡੀਓ ਕਾਫੀ ਕਲਮੇ 'ਤੇ ਵੀ ਬਣਾਈਆਂ ਹੋਈਆਂ ਆ। ਕੋਈ ਵੀ ਕਲਾਮ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ, ਉਹਦਾ ਜੇਕਰ ਜਾਪ ਕਰਨਾ ਚਾਹੁੰਦੇ ਹੋ ਆਪਣੇ ਪੀਰ ਲਈ ਤਾਂ ਤੁਸੀਂ ਕਰ ਸਕਦੇ ਆ। ਆਪਾਂ ਇੱਕ ਕਲਮਾ ਦੱਸਿਆ ਹੈ ਜਿਹੜਾ ਕਿ ਤੁਸੀਂ ਕਿਸੇ ਵੀ ਪੀਰ ਦੀ ਸੇਵਾ ਕਰਦੇ ਹੋ, ਕਿਉਂਕਿ ਉਹਦੇ ਵਿੱਚ ਕਿਸੇ ਵੀ ਇੱਕ ਪੀਰ ਦਾ ਨਾਮ ਨਹੀਂ ਲਿਆ ਗਿਆ। ਸੋ ਉਸ ਕਲਮੇ ਦਾ ਜਾਪ ਹਰ ਕੋਈ ਕਰ ਸਕਦਾ ਹੈ। ਜੇਕਰ ਕਰਨਾ ਚਾਹੁੰਦੇ ਹੋ ਤਾਂ ਉਹ ਕਲਮਾ ਤੁਸੀਂ ਪੜ੍ਹ ਸਕਦੇ ਆ। ਸੋ ਬਾਕੀ ਜੇਕਰ ਨਾਮ ਸ਼ਬਦ ਗੁਰੂ ਕੋਲ ਮਿਲਿਆ ਹੈ, ਸੋ ਨਾਮਦਾਨ ਲਿਆ ਹੋਇਆ ਆ, ਗੁਰੂ ਧਾਰਨਾ ਕੀਤੀ ਹੋਈ ਆ, ਤੇ ਉਸੇ ਨਾਮ ਸ਼ਬਦ ਦਾ ਤੁਸੀਂ ਜਾਪ ਕਰੋ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ, ਦੀਦੀ ਜੀ ਮੈਂ ਬਾਬਾ ਲਾਲ ਜੀ ਦੀ ਸੇਵਾ ਕਰਦਾ ਹਾਂ, ਪਰ ਹੁਣ ਸਾਡੇ ਘਰ ਵਿੱਚ 11ਵੀਂ ਵਾਲੇ ਦਾ ਚਿਰਾਗ ਰੋਸ਼ਨ ਹੁੰਦਾ ਹੈ। ਸੋ ਇਹ ਲਿਖਦੇ ਆ ਕਿ ਮੇਨ ਮੁੱਢ ਬਜ਼ੁਰਗ ਵੀ ਬਾਬਾ ਲਾਲ ਜੀ ਨੂੰ ਹੀ ਮੰਨਦੇ ਗਏ ਆ, ਸੋ ਸਾਡਾ ਨਾਮ ਵੀ ਉੱਥੋਂ ਹੀ ਪਿਆ ਆ। ਸੋ ਬਾਕੀ ਇਹਨਾਂ ਦਾ ਕਮੈਂਟ ਬਹੁਤਾ ਸਮਝ ਵਿੱਚ ਨਹੀਂ ਆਇਆ। ਸੋ ਗੁਰਧਾਰਨਾ ਲੱਗਦਾ ਹੈ ਕਿ ਜ਼ਰੂਰੀ ਹੈ ਕਰਨੀ। ਸੋ ਦੇਖੋ, ਗੁਰਧਾਰਨਾ ਕਰਨੀ ਤਾਂ ਜ਼ਰੂਰੀ ਹੈ। ਸੋ ਜਿੱਥੇ ਵੀ ਤੁਹਾਡਾ ਮਨ ਟਿਕਦਾ ਹੈ, ਜਿੱਥੇ ਵੀ ਤੁਸੀਂ ਕਿਸੇ ਦਰਬਾਰ 'ਤੇ ਜਾਂਦੇ ਹੋ, ਸੋ ਉੱਥੋਂ ਜੇਕਰ ਨਾਮ ਸ਼ਬਦ ਮਿਲਦਾ ਹੈ ਤਾਂ ਨਾਮ ਸ਼ਬਦ ਜ਼ਰੂਰ ਲਓ, ਗੁਰਧਾਰਨਾ ਕਰੋ, ਉਹੀ ਨਾਮ ਸ਼ਬਦ ਦਾ ਤੁਸੀਂ ਜਾਪ ਕਰੋ। ਅਤੇ ਪੀਰਾਂ ਫਕੀਰਾਂ ਦਾ ਸਿਰਫ ਚਿਰਾਗ ਰੋਸ਼ਨ ਹੁੰਦਾ ਹੈ, ਚਿਰਾਗ ਰੋਸ਼ਨ ਕਰੋ, ਧੂਫ ਬੱਤੀ ਕਰੋ, ਅਰਦਾਸ ਬੇਨਤੀ ਕਰੋ। ਸੋ ਪੀਰ ਫਕੀਰ ਇੰਨੇ 'ਚ ਹੀ ਖੁਸ਼ ਰਹਿੰਦੇ ਆ। ਗੁਰੂ ਧਾਰਨਾ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਗੁਰੂ ਧਾਰਨਾ ਹੀ ਜਿੱਥੇ ਪੀਰਾਂ ਫਕੀਰਾਂ ਦਾ ਦਰਬਾਰ ਹੈ, ਕੋਈ ਮੁਸਲਮਾਨੀ ਲਾਈਨ 'ਚੋਂ ਹੀ ਕਲਮੇ ਦਾ ਨਾਮਦਾਨ ਲੈਣਾ ਚਾਹੁੰਦੇ ਆ ਤਾਂ ਵੀ ਠੀਕ ਹੈ। ਬਾਕੀ ਜੇਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਾਮ ਸ਼ਬਦ ਲੈਣਾ ਚਾਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ, ਪੀਰਾਂ ਦੀ ਸੇਵਾ ਤਾਂ ਵੀ ਕਰ ਸਕਦੇ ਆ। ਸੋ ਬਾਕੀ ਇਹ ਮਨ ਦੇ ਵਹਿਮ ਭਰਮ ਹੈ। ਸੋ ਸਰਦਾਰੀ ਇੱਕ ਨੂੰ ਹੀ ਦਿੱਤੀ ਜਾਂਦੀ ਆ। ਜੇਕਰ ਬਜ਼ੁਰਗ ਜਿਸ ਚੀਜ਼ ਨੂੰ ਮੰਨ ਗਏ ਆ ਉਸੇ ਲਾਈਨ ਨੂੰ ਮੰਨੋ। ਸੋ ਇੱਕ ਨੂੰ ਹੀ ਮੂਹਰੇ ਰੱਖ ਕੇ ਮੰਨਿਆ ਜਾ ਸਕਦਾ ਆ। ਬਾਕੀ ਆਪਾਂ ਸਾਰਿਆਂ ਨੂੰ ਸਜਦਾ ਸਲਾਮ ਗੱਦੀ ਦੇ ਨਾਲ ਕਰ ਸਕਦੇ ਹਾਂ। ਸੋ ਨਾਮ ਸ਼ਬਦ ਜਿੱਥੋਂ ਵੀ ਲਵੋ, ਸੋ ਮਨ ਚਿੱਤ ਲਗਾ ਕੇ ਉਹਦਾ ਉਚਾਰਨ ਕਰੋ ਅਤੇ ਪੀਰਾਂ ਫਕੀਰਾਂ ਦੀ ਸੇਵਾ ਕਰੋ। ਸੋ ਪੀਰਾਂ ਫਕੀਰਾਂ ਦੀ ਕਿਰਪਾ ਰਹਿੰਦੀ ਹੈ। ਬਾਕੀ ਕਦੇ ਵੀ ਪਰਮਾਤਮਾ ਨੂੰ ਵੱਖ-ਵੱਖ ਰੂਪਾਂ ਵਿੱਚ ਨਾ ਸਮਝੋ ਕਿ ਉਹ ਵੱਖ-ਵੱਖ ਰੂਪਾਂ ਵਿੱਚ ਆਏ ਆ ਅਤੇ ਵੱਖ-ਵੱਖ ਸੇਵਾ ਸਾਨੂੰ ਕਰਨੀ ਪਵੇਗੀ, ਕਿਉਂਕਿ ਪਰਮਾਤਮਾ ਇੱਕ ਹੀ ਆ।
ਪਰਮਾਤਮਾ ਏਕ ਤੇ ਰੂਪ ਅਨੇਕ। ਸੋ ਪਰਮਾਤਮਾ ਇੱਕ ਹੀ ਆ, ਆਪਾਂ ਹੀ ਵੱਖ-ਵੱਖ ਰੂਪਾਂ ਦੇ ਵਿੱਚ ਉਹਨਾਂ ਨੂੰ ਮੰਨ ਰਹੇ ਹਾਂ।
ਇਹ
ਜੇਕਰ ਆਪਾਂ ਉਹਨਾਂ ਦੇ ਰੂਪਾਂ ਦੀ ਗੱਲ ਕਰੀਏ ਤੇ ਆਪਾਂ ਉਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ। ਸੋ ਜੋ ਉਹਨਾਂ ਦਾ ਬਣਦਾ ਜੁੜਦਾ ਹੈ, ਜੋ ਕਰਮ ਬਣਦੇ ਆ, ਉਹ ਆਪਾਂ ਇੰਨੇ ਕਰ ਨਹੀਂ ਸਕਦੇ। ਸੋ ਇਸ ਕਰਕੇ ਪਰਮਾਤਮਾ ਨੂੰ ਇੱਕ ਹੀ ਸਮਝੋ। ਸੋ ਗੁਰੂ ਧਾਰਨਾ ਕਰ ਲਓ, ਪੀਰਾਂ ਦੀ ਸੇਵਾ ਕਰਦੇ ਹੋ, ਘਰ ਵਿੱਚ ਜੱਦੀ ਦਰਬਾਰ ਹੈ, ਉਹਦੀ ਸੇਵਾ ਕਰਨੀ ਹੀ ਪੈਣੀ ਆ। ਜੱਦੀ ਦਰਬਾਰ ਕਦੇ ਵੀ ਭੁਲਾਏ ਨਹੀਂ ਜਾ ਸਕਦੇ, ਕਦੇ ਉਹਦੀ ਸੇਵਾ ਨਹੀਂ ਛੱਡ ਸਕਦੇ, ਕਿਉਂਕਿ ਜਿਨ੍ਹਾਂ ਦੀ ਸੇਵਾ ਇੱਕ ਵਾਰ ਹੋ ਜਾਂਦੀ ਹੈ ਪੀਰਾਂ ਫਕੀਰਾਂ ਦੀ ਖਾਸ ਕਰਕੇ, ਉਹ ਫਿਰ ਪਿੱਛਾ ਕਰਦੇ ਆ, ਆਉਣ ਵਾਲੀਆਂ ਪੀੜ੍ਹੀਆਂ ਤੋਂ ਵੀ ਸੇਵਾ ਲੈ ਲੈਂਦੇ ਆ ਜਦੋਂ ਆਪਣੀ ਆਈ 'ਤੇ ਆ ਜਾਣ। ਸੋ ਇਸ ਕਰਕੇ ਪੀਰਾਂ ਦੀ ਸੇਵਾ ਕਰਕੇ ਕਦੇ ਸੇਵਾ ਛੱਡਣੀ ਨਹੀਂ ਚਾਹੀਦੀ। ਸੋ ਜੇਕਰ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਉਹਨਾਂ ਦੀ ਸੇਵਾ ਜ਼ਰੂਰ ਕਰੋ, ਕਦੇ ਵੀ ਸੇਵਾ ਛੱਡਣੀ ਨਹੀਂ ਹੈ, ਕਿਉਂਕਿ ਜਦੋਂ ਪੀਰ ਫਿਰ ਪੀੜਨ 'ਤੇ ਆ ਜਾਂਦੇ ਆ, ਸੱਤ ਪੁਸ਼ਤਾਂ ਤੋਂ ਵੀ ਸੇਵਾ ਜਿਹੜੀ ਲੈ ਲੈਂਦੇ ਆ। ਸੋ ਇਸ ਕਰਕੇ ਇਹ ਕਰਮ ਕਰੋ ਤਾਂ ਸੋਚ ਸਮਝ ਕੇ ਹੀ ਕਰੋ। ਜਿਨ੍ਹਾਂ ਨੂੰ ਬਜ਼ੁਰਗਾਂ ਨੇ ਮੰਨਿਆ ਹੈ, ਉਹ ਲਾਈਨ ਨੂੰ ਫੜਨਾ ਹੀ ਪੈਣਾ, ਚਾਹੇ ਅੱਜ ਮੰਨ ਲਓ ਚਾਹੇ ਕੱਲ੍ਹ ਮੰਨ ਲਓ, ਮੰਨਣਾ ਜ਼ਰੂਰ ਪੈਣਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਕਿ ਜਿਨ੍ਹਾਂ ਨੇ ਫਕੀਰੀ ਦੇ ਵਿੱਚ ਪੈਣਾ ਹੈ, ਸੋ ਜਿਹੜੇ ਫਕੀਰੀ ਨੂੰ ਪਾਉਣਾ ਚਾਹੁੰਦੇ ਆ। ਸੋ ਵੈਸੇ ਫਕੀਰੀ ਬਹੁਤ ਔਖੀ ਮਿਲਦੀ ਹੈ, ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ ਕਿ ਫਕੀਰੀ ਕਰ ਲਈਏ, ਕਿਉਂਕਿ ਇਹ ਮਾਹੌਲ ਜੋ ਦੁਨੀਆਂਦਾਰੀ ਹੈ, ਇਹਦੇ ਵਿੱਚ ਦੀ ਜਦੋਂ ਅਸੀਂ ਫਕੀਰੀ ਨੂੰ ਹੱਥ ਪੈਰ ਇੱਕ ਪੱਟਦੇ ਹਾਂ ਗਾਂਹ, ਤੇ ਸਾਨੂੰ ਬਹੁਤ ਪਹਿਲਾਂ ਆਸਾਨ ਲੱਗਦਾ ਹੈ, ਪਰ ਜਿੱਦਾਂ ਜਿੱਦਾਂ ਫਕੀਰੀ ਦੀ ਮੰਜ਼ਿਲ ਦੀ ਤਰਫ ਤੁਰਦੇ ਹਾਂ, ਉਨੀ ਹੀ ਇਹ ਲਾਈਨ ਕਠਿਨ ਹੁੰਦੀ ਜਾਂਦੀ ਆ। ਕਹਿੰਦੇ ਕਿ ਫਕੀਰੀ ਇੱਕ ਕੰਡਿਆਂ ਦਾ ਵਿਛਾਉਣਾ ਹੈ। ਉਹ ਮਾਲਕ ਪੈਸੇ ਵਾਂਗ ਪਹਿਲਾਂ ਟਣਕਾ ਕੇ ਦੇਖਦਾ ਹੈ, ਕਹਿੰਦੇ ਕਿ ਪਹਿਲਾਂ ਟੰਗਦਾ ਹੈ ਤਾਂ ਫਿਰ ਰੰਗਦਾ ਹੈ।
ਜਦੋਂ
ਸੇਵਾ ਦੇ ਵਿੱਚ ਅਤੇ ਪ੍ਰੀਖਿਆ ਦੇ ਵਿੱਚ ਇਨਸਾਨ ਪਾਸ ਹੁੰਦਾ ਹੈ ਤਾਂ ਫਿਰ ਫਕੀਰੀ ਮਿਲਦੀ ਹੈ। ਸੋ ਫਕੀਰੀ ਕਰਨੀ ਬਹੁਤ ਹੀ ਮੁਸ਼ਕਲ ਹੈ। ਸੋ ਜੇਕਰ ਪਰਮਾਤਮਾ ਨੂੰ ਪਾਉਣਾ ਹੈ ਤਾਂ ਦਿਲੋਂ ਯਾਦ ਕਰੋ।
ਤੇ
ਸਭ ਤੋਂ ਪਹਿਲਾਂ ਆਪਣਾ ਮਨ ਸਾਫ਼ ਕਰਨਾ ਪਵੇਗਾ। ਸਭ ਤੋਂ ਪਹਿਲਾਂ ਮਨ ਨੂੰ ਇਹ ਸਮਝਾਉਣਾ ਪਵੇਗਾ ਕਿ ਕਦੇ ਦੂਸਰਿਆਂ ਵੱਲ ਦੇਖ ਕੇ ਖਿਝਣਾ ਨਹੀਂ, ਜੈਲਸ ਨਹੀਂ ਕਰਨੀ। ਸੋ ਇਹ ਸਭ ਗੱਲਾਂ ਨੂੰ ਦਿਲ ਵਿੱਚੋਂ ਕੱਢਣਾ ਪਵੇਗਾ। ਸਿਰਫ ਔਰ ਸਿਰਫ ਪਰਮਾਤਮਾ ਦਾ ਜ਼ਿਕਰ ਹੀ ਇਸ ਮਨ ਦੇ ਅੰਦਰ ਹੋਣਾ ਚਾਹੀਦਾ ਆ, ਨਾ ਹੀ ਕਿ ਇਹ ਦੁਨੀਆਂਦਾਰੀ ਦਾ, ਨਾ ਫਿਰ ਰਿਸ਼ਤੇ ਨਾਤਿਆਂ ਦਾ। ਸੋ ਜੇਕਰ ਇਸ ਲਾਈਨ 'ਤੇ ਤੁਰਨਾ ਹੈ, ਸੋ ਇਹ ਰਿਸ਼ਤੇ ਨਾਤੇ ਦੁਨੀਆਂਦਾਰੀ ਦੀ ਪਰਵਾਹ ਕੀਤਿਆਂ ਬਿਨਾਂ ਫਿਰ ਜਾ ਕੇ ਪਰਮਾਤਮਾ ਮਿਲਦਾ ਹੈ। ਜਦੋਂ ਅਸੀਂ ਫਿਰ ਸੇਵਾ ਵਿੱਚ ਤਾਂ ਪੈਂਦੇ ਹਾਂ, ਕਿਉਂਕਿ ਇਹਦੇ ਵਿੱਚ ਮਨ ਬਹੁਤ ਡੋਲਦਾ ਹੈ। ਜੇਕਰ ਅਸੀਂ ਅੱਜ ਕਹਿੰਦੇ ਹਾਂ ਕਿ ਅਸੀਂ ਅੱਜ ਸੇਵਾ ਕਰਨੀ ਹੈ, ਸਿਰਫ ਮਾਲਕ ਨੂੰ ਮੰਨਣਾ, ਅਤੇ ਦੂਸਰੇ ਦਿਨ ਤੁਹਾਡਾ ਮਨ ਜਿਹੜਾ ਆ ਬੇਚੈਨ ਹੋ ਜਾਵੇਗਾ, ਤੁਹਾਨੂੰ ਕੁਛ ਚੰਗਾ ਨਹੀਂ ਲੱਗੇਗਾ। ਇਹ ਬਹੁਤ ਤਰ੍ਹਾਂ ਦੇ ਪੜਾਅ ਜਿਹੜੇ ਆ ਜ਼ਿੰਦਗੀ ਵਿੱਚ ਆਉਂਦੇ ਆ ਜਦੋਂ ਅਸੀਂ ਪਰਮਾਤਮਾ ਦੀ ਤਰਫ ਤੁਰਦੇ ਹਾਂ, ਕਿਉਂਕਿ ਵਿੱਚ ਕਾਲ ਵੀ ਭਟਕਾਵੇਗਾ। ਸੋ ਫਿਰ ਕੀ ਹੋਵੇਗਾ ਕਿ ਪਰਮਾਤਮਾ ਵੀ ਪ੍ਰੀਖਿਆ ਲਵੇਗਾ। ਜਿੱਦਾਂ ਜਿੱਦਾਂ ਸੇਵਾ ਕਰੋਗੇ, ਪਹਿਲੋਂ ਪਹਿਲ ਸ਼ੁਰੂਆਤ ਵਿੱਚ ਉਹ ਮਾਲਕ ਵੀ ਬਹੁਤ ਸੰਕੇਤ ਦਿੰਦਾ ਹੈ, ਬਹੁਤ ਕੋਸ਼ਿਸ਼ ਕਰਦਾ ਹੈ ਕਿ ਇਨਸਾਨ ਮੇਰੇ ਨਾਲ ਜੁੜ ਜਾਵੇ। ਸੋ ਹੁਣ ਜਦੋਂ ਸਾਨੂੰ ਕਿਸੇ ਤੱਕ ਕੋਈ ਮਤਲਬ ਹੁੰਦਾ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰੀਦੀ ਆ ਕਿ ਅਸੀਂ ਇਸ ਇਨਸਾਨ ਨਾਲ ਰਿਸ਼ਤਾ ਜੋੜ ਕੇ ਰੱਖੀਏ। ਇਸੇ ਤਰ੍ਹਾਂ ਪਰਮਾਤਮਾ ਹੈ, ਪਹਿਲਾਂ ਉਹ ਆਪਣੇ ਨਾਲ ਜੋੜਦਾ ਹੈ, ਫਿਰ ਤੋੜਨ ਦੀ ਵੀ ਕੋਸ਼ਿਸ਼ ਕਰਦਾ ਹੈ, ਵਿਸ਼ਵਾਸ ਨੂੰ ਪਰਖਦਾ ਹੈ ਕਿ ਇਹ ਕਿੰਨਾ ਕੁ ਮੇਰੇ 'ਤੇ ਯਕੀਨ ਕਰ ਸਕਦਾ ਹੈ, ਡੋਲਦਾ ਤਾਂ ਨਹੀਂ ਹੈ ਰਸਤੇ ਵਿੱਚ। ਸੋ ਬਹੁਤ ਗੱਲਾਂ, ਬਹੁਤ ਮੁਸ਼ਕਲਾਂ ਜ਼ਿੰਦਗੀ ਵਿੱਚ ਆਉਂਦੀਆਂ ਆ, ਪਰ ਜਿਹੜਾ ਇਨਸਾਨ ਹਿੰਮਤ ਨਹੀਂ ਹਾਰਦਾ, ਇਹ ਸੋਚ ਲੈਂਦਾ ਹੈ ਕਿ ਮੈਂ ਇੱਕ ਮੰਜ਼ਿਲ ਤੱਕ ਪਹੁੰਚਣਾ ਹੈ, ਜੇਕਰ ਮੈਂ ਕਰਮ ਕਰਦਾ ਜਾਊਂਗਾ ਤਾਂਹੀਓ ਅਸੀਂ ਉਸ ਮੁਕਾਮ ਤੱਕ ਪਹੁੰਚ ਸਕਦੇ ਹਾਂ, ਤਾਂ ਫਿਰ ਇਨਸਾਨ ਪਹੁੰਚ ਵੀ ਸਕਦਾ ਆ। ਪਰ ਇਸ ਰਸਤੇ ਦੇ ਵਿੱਚ ਕਠਿਨਾਈਆਂ ਬਹੁਤ ਆਉਂਦੀਆਂ, ਮੁਸ਼ਕਲਾਂ ਬਹੁਤ ਹੈ। ਸੋ ਇਹ ਰਸਤਾ ਜੇਕਰ ਪਾਰ ਕਰਨਾ ਹੈ ਤੇ ਇੱਕ ਹਿੰਮਤ ਦੇ ਨਾਲ ਹੋਵੇਗਾ, ਨਾਮ ਸ਼ਬਦ ਨਾਲ ਹੋਵੇਗਾ। ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ ਕਿ ਫਕੀਰੀ ਜਦੋਂ ਇਨਸਾਨ ਕਰਨੀ ਸ਼ੁਰੂ ਕਰਦਾ ਹੈ, ਇੱਕ ਦਿਨ ਮਨ ਟਿਕੇਗਾ, ਦੂਸਰੇ ਦਿਨ ਮਨ ਬੇਚੈਨ ਹੋਵੇਗਾ। ਪਰ ਇੱਥੇ ਇਹ ਵੀ ਨਹੀਂ ਕਿ ਪਰਮਾਤਮਾ ਸਾਥ ਨਹੀਂ ਦੇਵੇਗਾ। ਜਦੋਂ ਜਦੋਂ ਅਸੀਂ ਟੁੱਟਾਂਗੇ, ਪਰਮਾਤਮਾ ਫਿਰ ਜੋੜੇਗਾ। ਜਿੰਨੀ ਤੁਸੀਂ ਹਿੰਮਤ ਹਾਰਨ ਦੀ ਕੋਸ਼ਿਸ਼ ਕਰੋਗੇ, ਉਨੀ ਹੀ ਪਰਮਾਤਮਾ ਜੋੜਨ ਦੀ ਵੀ ਕੋਸ਼ਿਸ਼ ਕਰੇਗਾ, ਪਰ ਪ੍ਰੀਖਿਆ ਵੀ ਲਵੇਗਾ। ਅੱਜ ਜੇਕਰ ਉਹ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਤੇ ਦੂਸਰੇ ਦਿਨ ਜੋੜਨ ਦੀ ਵੀ ਕਰੇਗਾ। ਪਰ ਜੋ ਇਨਸਾਨ ਵਿਸ਼ਵਾਸ ਰੱਖੇਗਾ, ਉਹ ਹੀ ਪਾਰ ਲੰਘ ਸਕਦਾ ਹੈ। ਸੋ ਫਕੀਰੀ ਕਰਨੀ ਮੁਸ਼ਕਲ ਹੈ, ਬਾਕੀ ਪਰਮਾਤਮਾ ਨੂੰ ਹਰ ਕੋਈ ਪਾ ਸਕਦਾ, ਕੋਈ ਔਖਾ ਕੰਮ ਨਹੀਂ ਹੈ। ਸੋ ਫਕੀਰੀ ਕਰਨੀ ਇਹ ਵੱਖਰੀ ਗੱਲ ਹੈ, ਸੋ ਪਰਮਾਤਮਾ ਨੂੰ ਪਾਉਣਾ ਇਹ ਵੱਖਰੀ ਗੱਲ ਹੈ। ਸੋ ਪਰਮਾਤਮਾ ਨੂੰ ਗ੍ਰਹਿਸਤ ਵਿੱਚ ਰਹਿ ਕੇ ਵੀ ਪਾਇਆ ਜਾ ਸਕਦਾ। ਕਿਵੇਂ? ਸਿਰਫ ਮਨ ਨੂੰ ਸਾਫ਼ ਰੱਖਣਾ, ਦੂਸਰਿਆਂ ਬਾਰੇ ਮਾੜੀ ਸੋਚ ਨਹੀਂ ਰੱਖਣੀ, ਕਿਸੇ ਵੱਲ ਦੇਖ ਕੇ ਖਿਝਣਾ ਨਹੀਂ, ਜੈਲਸ ਨਹੀਂ ਕਰਨੀ। ਮਨ ਸਾਫ਼ ਹੋਵੇਗਾ, ਪਰਮਾਤਮਾ ਮਨ ਵਿੱਚ ਹੀ ਵਾਸ ਕਰੇਗਾ, ਕਿਉਂਕਿ ਪਰਮਾਤਮਾ ਗੰਦਗੀ ਵਾਲੇ ਥਾਂ 'ਤੇ ਵਾਸ ਨਹੀਂ ਕਰਦਾ। ਸੋ ਮਨ ਵਿੱਚ ਸਫਾਈ ਹੈ ਤਾਂ ਪਰਮਾਤਮਾ ਮਨ ਵਿੱਚ ਵਸਦਾ ਹੈ। ਜੇਕਰ ਅਸੀਂ ਮਨ ਵਿੱਚ ਕਚਰਾ ਇਕੱਠਾ ਕਰਾਂਗੇ, ਬੁਰਾਈਆਂ ਇਕੱਠੀਆਂ ਕਰਾਂਗੇ, ਤੇ ਉੱਥੇ ਪਰਮਾਤਮਾ ਦਾ ਵਾਸ ਵੀ ਨਹੀਂ ਹੁੰਦਾ। ਜੇਕਰ ਦੇਖਿਆ ਜਾਵੇ ਤਾਂ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ, ਹਰ ਇੱਕ ਦੇ ਕੋਲ ਹੈ, ਉਹਨੂੰ ਪਹਿਚਾਨਣ ਦੀ ਜ਼ਰੂਰਤ ਆ, ਚਾਨਣ ਆਪਣੇ ਅੰਦਰ ਕਰਨ ਦੀ ਜ਼ਰੂਰਤ ਆ। ਕਿਵੇਂ ਹੋਵੇਗਾ? ਮਨ ਨੂੰ ਸਾਫ਼ ਕਰਕੇ, ਨਾਮ ਸਿਮਰਨ ਦੇ ਨਾਲ, ਸੇਵਾ ਦੇ ਨਾਲ। ਜਿੱਦਾਂ ਜਿੱਦਾਂ ਸੇਵਾ ਸਿਮਰਨ ਕਰੋਗੇ, ਨਾਮ ਰੂਪੀ ਸਾਬਣ ਜੋ ਸ਼ਬਦ ਹੈ, ਜੋ ਅਸੀਂ ਸ਼ਬਦ ਨੂੰ ਸਿਮਰਦੇ ਹਾਂ, ਉਹ ਸ਼ਬਦ ਜਿੱਦਾਂ ਜਿੱਦਾਂ ਸਿਮਰਦੇ ਹਾਂ, ਮਨ ਦੀ ਮੈਲ ਜਿਹੜੀ ਆ ਲਹਿੰਦੀ ਜਾਂਦੀ ਆ, ਗੁਨਾਹ ਧੋ ਹੁੰਦੇ ਜਾਂਦੇ ਆ ਅਤੇ ਮਨ ਸਾਫ਼ ਹੁੰਦਾ ਜਾਂਦਾ ਹੈ। ਤਾਂ ਫਿਰ ਅੰਦਰ ਚਾਨਣ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਮਾਲਕ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ। ਜਿੱਦਾਂ ਜਿੱਦਾਂ ਨਾਮ ਸ਼ਬਦ ਕਰਦਾ ਜਾਂਦਾ ਹੈ ਇਨਸਾਨ, ਤੇ ਅੰਦਰੋਂ ਕਚਰਾ ਸਾਫ਼ ਹੁੰਦਾ ਹੈ, ਤੇ ਮਾਲਕ ਪ੍ਰਗਟ ਹੋ ਜਾਂਦਾ ਹੈ। ਸੋ ਉਹਨੂੰ ਜੇਕਰ ਜਗਾਉਣਾ ਹੈ ਤਾਂ ਉਹਦੇ ਲਈ ਤੁਹਾਨੂੰ ਸੇਵਾ ਅਤੇ ਮਨ ਨੂੰ ਸਾਫ਼ ਰੱਖਣਾ ਪਵੇਗਾ। ਸੇਵਾ ਵੱਧ ਚੜ੍ਹ ਕੇ ਕਰੋ, ਸਿਮਰਨ ਕਰੋ, ਮਨ ਸਾਫ਼ ਰੱਖੋ। ਬਾਕੀ ਪਰਮਾਤਮਾ ਕਿਤੇ ਵੀ ਦੂਰ ਨਹੀਂ ਹੈ, ਸੋ ਹਰ ਇੱਕ ਦੇ ਅੰਦਰ ਹੈ। ਜਿਹੜਾ ਚੰਗਾ ਕਰਮ ਕਰਦਾ ਉਹਦੇ ਤਾਂ ਅੰਦਰ ਹੈ ਹੀ ਹੈ, ਸੋ ਜਿਹੜਾ ਮਾੜੇ ਕਰਮ ਕਰਦਾ ਉਹਦੇ ਵੀ ਅੰਦਰ ਹੈ। ਜੇਕਰ ਉਹ ਆਪਣੀਆਂ ਬੁਰਾਈਆਂ ਨੂੰ ਦੂਰ ਕਰ ਲਵੇ, ਕਿਉਂਕਿ ਅਸੀਂ ਅੰਦਰ ਬੁਰਾਈਆਂ ਇੰਨੀਆਂ ਇਕੱਠੀਆਂ ਕਰ ਲੈਂਦੇ ਹਾਂ ਕਿ ਪਰਮਾਤਮਾ ਨੂੰ ਬੁਰਾਈ ਦੇ ਵਿੱਚ ਦਬਾ ਦਿੰਦੇ ਹਾਂ। ਜਦੋਂ ਅਸੀਂ ਬੁਰਾਈ ਨੂੰ ਖਤਮ ਕਰਨੀ ਸ਼ੁਰੂ ਕਰਦੇ ਹਾਂ ਤੇ ਅੰਦਰੋਂ ਪਰਮਾਤਮਾ ਜਾਗ ਪੈਂਦਾ ਹੈ। ਸੋ ਫਿਰ ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਆ, ਫਿਰ ਬੁਰਾਈਆਂ ਦਾ ਅਸਰ ਉਸ ਇਨਸਾਨ ਤੇ ਨਹੀਂ ਪੈਂਦਾ। ਸੋ ਬਾਕੀ ਇੱਥੇ ਇਹੀ ਕਵਾਂਗੇ, ਜੇਕਰ ਫਕੀਰੀ ਕਰਨੀ ਆ ਤੇ ਸਭ ਗੱਲਾਂ ਦਾ ਤਿਆਗ ਕਰਨਾ ਪਵੇਗਾ। ਸਭ ਤੋਂ ਵੱਡੀ ਹਿੰਮਤ ਫਕੀਰੀ ਦੀ ਲਾਈਨ ਦੇ ਵਿੱਚ ਇਹ ਕਰਨੀ ਪੈਂਦੀ ਹੈ ਕਿ ਰਿਸ਼ਤਿਆਂ ਦੀ ਪਰਵਾਹ ਨਹੀਂ ਕਰਨੀ, ਰਿਸ਼ਤੇ ਟੁੱਟਣ ਦਾ ਡਰ ਨਹੀਂ ਹੋਣਾ ਚਾਹੀਦਾ। ਹਮੇਸ਼ਾ ਇਹ ਹੋਣਾ ਚਾਹੀਦਾ ਕਿ ਸਿਰਫ ਉਹ ਪਰਮਾਤਮਾ ਦੇ ਨਾਲ ਰਿਸ਼ਤਾ ਮਜ਼ਬੂਤ ਕਰਨਾ। ਜਿੱਥੇ ਸੱਚ ਬੋਲਣ ਦੀ ਜ਼ਰੂਰਤ ਆ ਉੱਥੇ ਕਦੇ ਵੀ ਹਿਚਕਚਾਉਣਾ ਨਹੀਂ, ਸੱਚ ਬੋਲ ਦੇਣਾ। ਸੋ ਜਿੱਥੇ ਝੂਠ ਹੈ ਉੱਥੇ ਪਰਮਾਤਮਾ ਨਹੀਂ, ਜਿੱਥੇ ਸੱਚਾਈ ਹੈ ਉੱਥੇ ਪਰਮਾਤਮਾ ਹੈ। ਬਾਕੀ ਫਕੀਰੀ ਪਾਉਣੀ ਹੈ, ਫਕੀਰੀ ਦੇ ਰਸਤੇ ਤੇ ਤੁਰਨਾ ਹੈ ਤਾਂ ਕਦੇ ਵੀ ਪਿਛਾਂਹ ਮੁੜ ਕੇ ਨਹੀਂ ਦੇਖਣਾ, ਫਿਰ ਅੱਗੇ ਨੂੰ ਹੀ ਕਦਮ ਵਧਾਉਣਾ ਹੈ ਤਾਂ ਮਾਲਕ ਵੀ ਕਿਰਪਾ ਕਰ ਦਿੰਦਾ ਹੈ।